ਨਹੀਂ ਲਾਉਣੀ ਕਿ ਨਹੀਂ ਲਾਉਣੀ ਫੇਰ
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰਦੇ ਆ, ਪਿਆਰ ਭਾਜੀ ਅਸੀਂ ਨਹੀਂ ਮਾਰੇ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ?
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਸਾਡੀ ਮਰਜ਼ੀ ਆ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ
ਨਹੀਂ ਲੱਗੇਗੀ, ਨਹੀਂ ਲੱਗੇਗੀ।
ਸਿੱਖ ਨਹੀਂ ਹੈਗਾ ਉਹ, ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਮੈਂ ਡਿਆ।
ਤੂੰ ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ ਲਾਜ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਲੈ ਕੇ ਵਿਵਾਦ ਹੋਇਆ ਤੇ ਇਸੇ ਦੌਰਾਨ ਕਿਰਪਾਨਾਂ ਵੀ ਚੱਲੀਆਂ ਨੇ। ਕਈ ਜ਼ਖਮੀ ਦੱਸੇ ਜਾ ਰਹੇ ਨੇ। ਵਿਵਾਦ ਇੰਨਾ ਵੱਧ ਗਿਆ ਕਿ ਕਿਰਪਾਨਾਂ ਚੱਲੀਆਂ ਨੇ, ਤਕਰਾਰ ਹੋਈ ਹੈ। ਪਿੰਡ ਪਹੂਵਿੰਡ, ਜ਼ਿਲ੍ਹਾ ਤਰਨਤਾਰਨ ਦੀਆਂ ਇਹ ਤਸਵੀਰਾਂ ਨੇ। ਜਨਮ ਸਥਾਨ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸਿੱਖ ਜਥੇਬੰਦੀਆਂ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਤਕਰਾਰ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪੱਚੀ ਜਨਵਰੀ ਤੋਂ ਲੈ ਕੇ ਅਠਾਈ ਜਨਵਰੀ ਤੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿੱਥੇ ਬੜੀ ਹੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਤਾਂ ਇਸੇ ਸਬੰਧ ਦੇ ਵਿੱਚ ਇੱਕ ਸਿੱਖ ਜਥੇਬੰਦੀ ਦੇ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਆਪਣੇ ਤੰਬੂ ਦੇ ਵਿੱਚ ਲਗਾਈ ਗਈ ਸੀ, ਜਿਸ ਦਾ ਵਿਰੋਧ ਮੇਲਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਗਿਆ। ਇਸੇ ਰੋਸ ਵਜੋਂ ਸਿੱਖ ਜਥੇਬੰਦੀਆਂ ਵੱਲੋਂ ਕਮੇਟੀ ਦੇ ਮੈਂਬਰਾਂ ਦਾ ਘਿਰਾਅ ਕੀਤਾ ਗਿਆ ਤੇ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਕਿਰਪਾਨਾਂ ਵੀ ਚੱਲੀਆਂ ਨੇ। ਕਈ ਸਿੱਖ ਜਥੇਬੰਦੀਆਂ ਦੇ ਆਗੂ ਜ਼ਖਮੀ ਹੋਏ ਨੇ। ਐਸਐਚਓ ਸਰਦਾਰ ਪਲਵਿੰਦਰ ਸਿੰਘ ਵੀ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਰਪਾਨਾਂ ਚੱਲੀਆਂ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਕਿਰਪਾਨਾਂ ਚੱਲਦੀਆਂ ਨੇ ਤੇ ਕਈ ਜ਼ਖਮੀ ਦੱਸੇ ਜਾ ਰਹੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਆ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਓਏ ਆ ਕੇ ਲਵੇਟੀ ਜਾਣਾ ਉਹ ਬਾਪੂ ਜੀ, ਉਹ ਜਿਹੜੇ ਸੰਤ ਵਾ, ਕੌਣ ਆ ਉਹ?
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋ ਨਹੀਂ ਲਾਉਣੀਆਂ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਲਾਉਣੀ।
ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ
ਯਾਰ ਕਿਹੜੀ? ਨਹੀਂ ਨਹੀਂ, ਇਹ ਇਹ- ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਾ। ਨਹੀਂ ਨਹੀਂ ਲੱਗ
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਨਹੀਂ ਲੱਗੇ, ਸਾਡੀ ਮਰਜ਼ੀ ਆ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਆ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂ, ਤੁਸੀਂ ਲਾਓਗੇ ਫੋਟੋ ਮੈਂ ਲਾਵਾਂ, ਨਹੀਂ ਲੱਗੇਗੀ।
ਹਾਂਜੀ। ਚਲੋ ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ ਪਹਿਲਾਂ।
ਆਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ।
ਆਪਣਾ ਇਹ ਬਣਾਈ ਵੀਡੀਓ ਬਣਾਈ।
ਵੀਡੀਓ ਬਣਾਓ, ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ ਆਹੋ ਪ੍ਰਧਾਨ ਜੀ। ਸੰਤਾਂ ਦੀ ਫੋਟੋ ਚਲੋ ਆ ਜਾਓ, ਲਾਓ ਸੰਤਾਂ ਦੀ ਫੋਟੋ।
ਨਹੀਂ ਲੱਗੇ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ, ਉੱਚੀ ਕਰ।
ਓਏ ਉਹ ਲਾ ਉੱਥੇ ਫੋਟੋ।
ਨਹੀਂ ਲੱਗੇਗੀ।
ਯਾਰ ਫੇ ਪੜ੍ਹਨਗੇ, ਫੇਰ ਚੰਗੇ ਰਵਾਂਗੇ। ਫੋਟੋ ਨਾ ਲਾਇਆ ਤੂੰ, ਫੋਟੋ ਨਾ ਲਾਓ। ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਤੂੰ ਸਿੱਖ ਨਹੀਂ ਹੈਗਾ, ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਮੈਂ ਡਿਆ।
ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ,
ਓਏ ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਲਿਓ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ।
ਮੈਂ ਫੋਟੋ ਕਰਾਉਣ ਡਿਆ।
ਲਾ ਜਾਓ ਫੋਟੋ ਬਾਹਰ, ਚਲੋ।
ਹੱਥ ਮੈਂ ਫੋਟੋ ਨੂੰ ਨਾ
ਨਹੀਂ
ਫੋਟੋ ਲਾ ਕੇ ਦਿਲ ਸਿਰ ਲਾ ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਨਹੀਂ ਲੱਗੇਗੀ ਯਾਰ। ਨਹੀਂ, ਨਹੀਂ ਕਰਨੀ, ਹਾਂਜੀ, ਨਹੀਂ ਨਹੀਂ ਕਰਨੀ।
ਤੇ ਮੈਂ ਫੜਾ ਫੜ ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ
ਨਹੀਂ ਲਾਉਣੀ, ਆਖਿਆ ਨਹੀਂ ਲਾਉਣੀ ਫੇਰ।
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰਨੇ ਆ, ਪਿਆਰ ਭਾਜੀ ਅਸੀਂ ਨਹੀਂ ਮਾਰੇ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ? ਤੇ ਭਾਜੀ ਫੇਰ ਤੁਹਾਨੂੰ ਪਿਆਰ ਨਾਲ ਕਹਿੰਦੇ ਫਿਰ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਂਦੇ ਕਦੀ ਕੋਹ। ਜਰਮਨ
ਭਾਵਨਾ ਭਾਜੀ, ਭਾਵਨਾ ਤੇ ਏਡੀ ਦੂਰੋਂ ਚੱਲ ਕੇ ਆਏ ਆ, ਡੇਢ ਸੌ ਕਿਲੋਮੀਟਰ ਤੋਂ।
ਇਹ ਆਂਦੇ ਸਾਡਾ ਇੱਥੇ, ਇਹ ਸਾਡੀ ਮਾਲਕੀ ਹੈ ਇੱਥੇ, ਸਾਡੀ ਪਰਮਿਸ਼ਨ ਤੋਂ ਬਿਨਾਂ ਲਾ ਨਹੀਂ ਸਕਦਾ ਕੋਈ ਇੱਥੇ।
ਸੇਵਾ ਨਹੀਂ ਵੀ, ਕੋਈ ਸੇਵਾ ਜਿਹੜੀ ਕਰਨੀ ਕੋਈ ਮੌਕਾ ਹੁੰਦਾ, ਸੇਵਾ ਕਰਨ ਦਾ ਕੋਈ ਟਿਕਾਣਾ ਹੁੰਦਾ। ਇਹ ਸੇਵਾ ਇਹਦੇ ਨਾਲ ਨਹੀਂ ਵੀ ਜੋੜੇ ਕੱਢਣਾ ਸੇਵਾ ਨਹੀਂ ਜੀ, ਸਿੱਖ ਰਾਜ ਬਣ ਜਾਣਾ।
ਜੋੜੇ ਗੰਢਣਾ ਸਿੱਖ ਰਾਜ ਨਹੀਂ ਬਣ
ਉਹ ਵੀਰ ਸਿੱਧਾ ਕਹੋ, ਗੱਲ ਸੇਵਾ ਦੀ ਨਹੀਂ ਆ, ਗੱਲ ਤਾਂ ਉਹਨਾਂ ਨੂੰ ਫੋਟੋਆਂ ਤੋਂ ਡਰ ਆ, ਸੰਤਾਂ ਦੀ ਫੋਟੋ ਜਿਹੜੀ ਲਾਈ ਆ ਵਿਵਾਦ ਮੇਨ।
ਦੇ ਨਾਂ ਤੇ ਤੁਸੀਂ ਬਦਲਾ ਇਹ ਚੀਜ਼ ਤੇ
ਇਹ ਵਿਵਾਦ ਕੋਈ ਮੇਨ ਸਿੱਖ ਰਾਜ ਦਾ ਹੁਣ ਗੱਲ ਹੀ ਤੁਸੀਂ ਉਹਦੀ ਕੀਤੀ ਮੇਨ, ਤੁਸੀਂ ਵਿਵਾਦ ਹੀ ਉਤੋਂ ਕੀਤਾ ਸਾਡੇ ਨਾਲ ਵੀ ਫੋਟੋਆਂ ਲਾਓ, ਫੋਟੋਆਂ ਹੀ ਲਾਤੀਆਂ, ਫਿਰ ਤੁਸੀਂ ਸੇਵਾ ਚੁੱਕਣ ਨੂੰ ਕਹਿਣ ਲੱਗ ਪਏ।
ਫੋਟੋ ਲਾ ਕੇ
ਇਹ ਢਾਲ ਨਹੀਂ ਆ ਵੀਰ।
ਢਾਲ ਨਾ ਬਣਾਓ।
ਤੁਸੀਂ ਆਨੇ ਵੀ ਇੱਥੇ ਸਿਰਫ ਬਾਬਾ ਦੀਪ ਸਿੰਘ ਜੀ ਦੀ ਲੱਗੂਗੀ ਫੋਟੋ ਤੇ ਉਹਨਾਂ ਦੀ ਚਲਾਈ ਹੋਈ ਟਕਸਾਲ ਹੈ, ਉਹਨਾਂ ਦੇ ਮੁਖੀ ਸੀ ਗਾੜੀ।
ਜਿਹੜੀ ਸੇਵਾ ਨਾ ਉਹ ਤੁਹਾਨੂੰ ਮਨਾ ਕੋਈ ਨਹੀਂਗਾ, ਮਨਾ ਕੋਈ ਨਹੀਂ, ਤੁਹਾਡੇ ਜੋੜੇ ਘਰ 'ਚ ਬਹਿ ਕੇ ਸੇਵਾ ਕਰ ਲਓ, ਤੁਹਾਨੂੰ ਇਹ ਗੱਲ ਦੀ ਮਨਾਹੀ ਕੋਈ ਨਹੀਂ ਕਿ ਤੁਹਾਨੂੰ ਸੇਵਾ ਤੋਂ ਸੇਵਾ ਕਰੋ, ਪਰ ਢਾਲ ਨਾ ਬਣਾਓ।
ਨਹੀਂ ਵੀਰ, ਫੋਟੋਆਂ ਦਾ ਬੋਲਿਆ ਨਾ ਆ ਕੇ ਮੇਨ ਪਹਿਲਾਂ ਕਹਿੰਦੇ ਨਾਲੇ ਸਾਡੀ ਮਾਲਕੀ ਹੈ ਇੱਥੇ।
ਇਹ ਚੀਜ਼
ਪ੍ਰਧਾਨ ਸਾਹਿਬ ਨੇ ਇਹ ਵੀ ਕਿਹਾ ਆ ਕੇ ਵੀ ਸਾਡੀ ਮਾਲਕੀ ਹੈ ਇੱਥੇ ਗੁਰਦੁਆਰਾ ਸਾਹਿਬ।
ਢਾਲ ਬਣਾ ਕੇ ਨਾ ਵਰਤੋ।
ਉਧਰ ਚੱਲ ਜਾ, ਸਾਈਡ ਤੇ ਲੋਕੇ ਕਰ। ਇਹ ਗਲਤ ਕੰਮ ਆ, ਇਹ ਸਹੀ ਕੰਮ ਥੋੜੀ ਆ ਜੋੜੇ ਗੰਢਣਾ।
ਤੁਸੀਂ ਨਸ਼ੇ ਵਿੱਚ ਤੇ ਉਹ ਤੁਹਾਨੂੰ ਚੰਗੇ ਹਨਾ, ਉਹ ਵੇਚੋ ਜਿੱਦਾਂ ਮਰਜ਼ੀ, ਉਹ ਤੁਹਾਨੂੰ ਦੇ ਦੇਣਗੇ, ਸੇਵਾ ਦੇਤੀ ਆ।
ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਉਹ ਉਹ ਸਰਕਾਰ ਦਾ ਕੰਮ ਵੇਖਣਾ, ਜਿਹੜੀ ਗੱਲ ਹੈ ਉਹ ਜਿਹੜੇ ਕਰਨ ਦੇ ਉਹ ਤੁਹਾਡੇ ਪ- ਇੱਧਰ ਹੀ ਬੈਠੇ ਆ,
ਸ਼ਰੇਆਮ ਚਿੱਟਾ ਵਿਕਦਾ ਤੇ ਪ੍ਰਬੰਧੀ ਕੋਈ ਲਾਉਂਦਾ ਨਹੀਂ। ਸਰਕਾਰ ਦਾ ਨਹੀਂ, ਤੇ ਆ ਵੀ ਸਰਕਾਰ ਦਾ ਹੀ ਆ,
ਵੀਰ ਤੁਸੀਂ ਕਿਹੜੇ ਸਰਕਾਰ ਨੂੰ ਘੱਟ ਕਰਨ ਦੇ ਆ?
ਆਪਣੀ ਆਪਣਾ ਸਮਾਜ ਆ, ਵੱਖਰਾ ਨਹੀਂਗਾ।
ਧੱਕੇ ਨਾਲ ਤਾਂ ਤੰਬੂ ਪੁੱਟਤਾ, ਸੰਤਾਂ ਦੀਆਂ ਫੋਟੋਆਂ ਤੁਸੀਂ ਲਾਤੀਆਂ ਇੱਥੋਂ,
ਨਸ਼ੇ ਵੇਚਣ ਵਾਲਾ ਵੀ ਆਪਣਾ ਸਮਾਜ ਹੈ, ਉਹਨਾਂ ਜਾ ਕੇ
ਲਾ ਕੇ ਮਾਰਨਾ ਉਹ ਚੰਗੇ ਤੁਹਾਨੂੰ, ਕਿ ਜਿਹੜੀ ਸੇਵਾ ਕਰਦੇ
ਤੁਸੀਂ ਜੋੜੇ ਗੰਢਣ ਨਾਲੋਂ ਸਗੋਂ ਉਹਨਾਂ ਜਾ ਕੇ
ਬੰਦੀ ਸਿੰਘਾਂ ਦੀਆਂ ਫੋਟੋਆਂ ਤੁਸੀਂ ਲਾਤੀਆਂ ਇੱਥੋਂ।
ਤਿੰਨ ਆ ਸਾਡੇ ਕੋਲ, ਤਿੰਨਾਂ ਹੀ ਬਹਿ ਕੇ ਸੇਵਾ ਕਰੋ ਰਮਾਨ ਦੇ ਨਾਲ, ਤੁਹਾਨੂੰ ਕੋਈ ਮਨਾ ਕਰੂ ਤੇ ਕਹਿ ਦਿਓ।
ਬੰਦੀ ਸਿੰਘਾਂ ਦੀ ਫੋਟੋ ਤੁਸੀਂ ਲਾਦੇ ਆ, ਤੁਸੀਂ ਕਿਸੇ ਨੂੰ ਨਹੀਂ ਮੰਨਦੇ।
ਉਹ ਤੁਸੀਂ ਕਿਹਾ ਲਾ ਦਿਓ ਬੰਦੀ ਸਿੰਘਾਂ ਦੀਆਂ ਫੋਟੋਆਂ, ਇਸ਼ੂ ਨਹੀਂ, ਤੁਸੀਂ ਭਾਈ ਕਿਹਾ ਤਾਂ ਲਾਈਆਂ ਸੀ, ਮੁੜ ਕੇ ਤੁਸੀਂ ਧੱਕੇ ਨਾਲ ਲਾਈਆਂ।
ਇਸ਼ੂ ਨਾ ਬਣਾਓ, ਇਹ ਚੀਜ਼ ਨਾ ਇਸ਼ੂ ਬਣਾਓ, ਇਸ਼ੂ ਨਾ ਬਣਾਓ।
ਇਹ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ।
ਹੂੰ ਹੂੰ
ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ।
ਜੀ।
ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਸ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਸਾਨੂੰ ਨਹੀਂ ਨਹੀਂ ਦੱਸ ਸਕੇ।
ਹੂੰ ਹੂੰ ਹੂੰ
ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾ ਲਓ। ਉਹਨਾਂ ਨੇ ਲਾਇਆ, ਹੁਣ ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਉਹ ਜਿਹੜੀ ਟੈਂਟ ਉਹ ਵੀ ਲੱਗਿਆ ਉੱਥੇ।
ਜੀ। ਨਹੀਂ, ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ ਹੋ।
ਹਾਂ ਹਾਂਜੀ, ਉਹਦਾ ਪੋਜੀਸ਼ਨ ਇਹ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਡਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ।
ਹੂੰ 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 ਹੂੰ
ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜੇ ਦੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਕਿਉਂ ਲਾਈ ਹੈ?
ਜੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਇਹ ਤੁਸੀਂ ਉਹਨੂੰ ਨਿੱਜੀ ਜਾਇਦਾ ਜਾਇਦਾਦ ਕਹਿ ਰਹੇ ਹੋ ਇਸ ਗੁਰਦੁਆਰਾ ਸਾਹਿਬ ਨੂੰ।
ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ।
ਹੂੰ
ਜੇ ਦੇਖੋ ਜੀ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਉਹ ਕਦੀ ਮਾਲਕੀ ਤਾਂ ਲੈ ਨਹੀਂ ਸਕਦੀ।
ਹੂੰ
ਗੁਰਦੁਆਰਾ ਜਿਹੜਾ ਹੈਗਾ ਇਹ ਅਠਾਰਾਂ ਕਿੱਲੇ ਵਿੱਚ ਇਹ ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ, ਪੰਚਾਇਤ ਨੇ ਤਕਰੀਬਨ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਾਈ ਸੀ ਇਹ।
ਹੂੰ ਜੀ।
ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖਿਆ ਜੀ ਅਸੀਂ ਜਵਾਬਦਾਰ ਹਾਂ।
ਹੂੰ
ਅਸੀਂ ਜਿਹੜੇ ਤੀਹ ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਐਜ਼ ਮੈਨੇਜਮੈਂਟ ਕਮੇਟੀ।
ਜੀ ਜੀ।
ਉਹਨਾਂ ਨੇ ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ।
ਇਹ ਜੀ ਸਵਾਲ ਇਹ ਵੀ ਉਠਾਏ ਜਾ ਰਹੇ ਆ ਕਿ ਗੁਰਮਰਜ਼ਾਦਾ ਅਨੁਸਾਰ ਜਿਹੜੀਆਂ ਸੇਵਾਵਾਂ ਇੱਥੇ ਬਾਊਂਸਰ ਰੱਖੇ ਹੋਏ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਬਾਊਂਸਰ ਰੱਖੇ ਹੋਏ ਆ ਇੱਥੇ ਕੋਲ ਇਹਨਾਂ।
ਦੇਖੋ ਜੀ, ਇਸ ਤਰ੍ਹਾਂ ਜੀ ਬਾਊਂਸਰ ਅਸੀਂ ਨਹੀਂ ਰੱਖਦੇ।
ਹੂੰ
ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ, ਜਦੋਂ ਸਾਡਾ ਇਤਵਾਰ ਹੁੰਦਾ ਨਾ ਤੇ ਜਿਹੜਾ ਸਾ- ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਹੈ ਉਹ ਹੋ ਜਾਂਦਾ ਬੰਦ।
ਹੂੰ। ਜੀ।
ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ। ਉਹਨਾਂ ਨੇ ਤੁਸੀਂ ਵੀ ਨ- ਤੁਸੀਂ ਕੁਛ ਨਫਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ।
ਹੂੰ
ਇਹ ਉਹਨਾਂ ਲਈ ਰੱਖੇ ਸੀ ਟ੍ਰੈਫਿਕ ਕੰਟਰੋਲ।
ਹੂੰ।
ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਹੈ ਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਤੇ ਪੈਸੇ ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ।
ਹੂੰ
ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ, ਮੌਕੇ ਤੇ ਆਉਣ ਆ ਆ ਗਏ ਹੋਣਗੇ।
ਹੂੰ। ਸਰ, ਕੁਝ ਅ, ਤੁਹਾਡੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਵੀ ਜਿਹੜੀ ਕਮੇਟੀ ਇਹਨਾਂ ਨੇ ਬਣਾਈ ਆ ਸਾਂਝੀ ਤੌਰ ਤੇ, ਉਹਦੇ ਵਿੱਚ ਸਿਰਫ ਦੋ ਤਿੰਨ ਬੰਦੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਬਾਕੀ ਸਾਰੇ ਰੋਡੇ ਘੋਡੇ ਨੇ ਤੇ ਉਹਨਾਂ ਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲੱਗਿਆ।
ਇਹ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ, ਸਾਡੇ ਸਿੰਘ ਨੇ।
ਹੂੰ। ਅੰਮ੍ਰਿਤਧਾਰੀ ਸਿੰਘ ਨੇ ਜੀ?
ਹਾਂਜੀ।
ਜੀ।
ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਭਈ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ।
ਹੂੰ।
ਪਿੱਛੇ ਜਿਹਾ ਥੋੜ੍ਹਾ ਜਿਹਾ ਇੱਕ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀਗੀ।
ਹੂੰ। ਹੂੰ।
ਇਸ ਕਰਕੇ ਕੁਝ ਸਾਡੇ ਵਿਰੋਧ ਵੀ ਕਰਦੇ ਨੇ, ਜਿਵੇਂ ਹੁੰਦਾ ਹਰ- ਹਰ ਇੱਕ ਜਗ੍ਹਾ ਵਿੱਚ, ਭਾਂਡੇ ਤਾਂ ਖੜਕਦੇ ਹੀ ਨੇ।
ਜੀ ਜੀ। ਜੀ।
ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ ਨੇ।
ਹੂੰ
ਇੱਕ ਜੀ ਲੰਗਰ ਹਾਲ ਦੇ ਵਿੱਚ ਵੀ ਨਾ ਉਠਾਇਆ ਗਿਆ ਸਵਾਲ ਕਿ ਉੱਥੇ ਸੰਤਾਂ ਦੀ ਫੋਟੋ ਦੇ ਉੱਪਰ ਅਕਬਰ ਦੀ ਅਕਬਰ ਬਾਦਸ਼ਾਹ ਦੀ ਫੋਟੋ ਲਗਾ ਦਿੱਤੀ ਗਈ ਸੀ ਤੇ ਫਿਰ ਵਿਵਾਦ ਹੋਣ ਤੇ ਜਿਹੜੀ ਚੁੱਕੀ ਗਈ ਆ, ਇਸ ਬਾਰੇ ਕੀ ਕਹਿੰਦੇ ਨੇ?
ਨਹੀਂ ਜੀ, ਇਹ ਬਿਲਕੁਲ ਗਲਤ ਹੈ ਇਹ ਚੀਜ਼।
ਜਾ ਕੇ ਚੈੱਕ ਕਰ ਸਕਦੇ।
ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ,
ਨਹੀਂ ਲੱਗੀ।
ਹੂੰ।
ਸੰਤ ਭਿੰਡਰਾਂਵਾਲੇ ਵੀ ਲੱਗੀ ਫੋਟੋਗ੍ਰਾਫ ਤੇ ਨਾਲ ਲੱਗੀ ਹੈਗੀ ਅਕਾਲ ਤਖਤ।
ਨਹੀਂ, ਕੱਲ ਜਿਸ ਤਰ੍ਹਾਂ ਆਪ ਜੀ ਫੋਟੋ ਨੂੰ ਖਿੱਚ ਰਹੇ ਹੋ, ਕੀ ਉਹ ਤੁਸੀਂ ਆਪਣੀ ਗਲਤੀ ਮੰਨਦੇ ਹੋ ਇਸ ਗੱਲ ਨੂੰ ਵੀ ਮੈਂ ਗਲਤ ਕੀਤਾ?
ਨਹੀਂ, ਦੇਖੋ ਜੀ, ਇਸ ਤਰ੍ਹਾਂ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ।
ਹੂੰ। ਹੂੰ।
ਅਸੀਂ ਰਿਸਪੈਕਟ ਕਰਨੇ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ, ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਨੇ, ਤੇ ਸਵਾਲ ਹੀ ਨਹੀਂ ਉੱਠਦਾ।
ਹੂੰ। ਜੀ। ਫਿਰ ਅੱਜ ਕੀ ਗੱਲ ਹੋ ਗਈ ਇਹਨਾਂ ਦੀ ਫੋਟੋ ਨਾਲ, ਕਿਉਂ ਇਤਰਾਜ਼ ਤੁਹਾਨੂੰ?
ਨਹੀਂ, ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ?
ਹੂੰ।
ਸਾਡੇ ਫੋਟੋਗ੍ਰਾਫ ਲੱਗੀ ਹੋਈ ਸਾਡੇ ਲੰਗਰ ਹਾਲ 'ਚ ਲੱਗੀ ਹੋਈ।
ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲਾਗੇ ਲਾਈ।
ਹਾਂ, ਜੋੜਿਆਂ ਲੱਗੀ, ਸੰਗਤ ਨੇ ਇਤਰਾਜ਼ ਕੀਤਾ ਸੀ।
ਜੀ।
ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ। ਅਸੀਂ ਜੀ ਅਸੀਂ ਇੱਥੇ ਲਾਉਣਾ।
ਹੂੰ।
ਉਹ ਰਸਤਾ ਵੀ ਨਹੀਂ ਪਿੰਡ ਦਾ।
ਹਾਂ। ਸਾ- ਸਾਡੀ ਜਵਾਬਦਾਰੀ ਹੈ ਜੀ, ਸਾਡੀ ਜਵਾਬਦਾਰੀ ਬਣਦੀ ਹੈ।
ਜੀ। ਜੀ।
ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ।
ਹੂੰ ਹੂੰ।
ਸਾਰੇ ਕਹਿ ਰਹੇ ਨੇ ਵੀ ਇੰਨੀ ਕਦੀ ਪਹਿਲਾਂ ਸੰਗਤ ਆਈ ਨਹੀਂ।
ਜੀ।
ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ।
ਠੀਕ, ਧੰਨਵਾਦ ਜੀ, ਧੰਨਵਾਦ।
ਜਿਹੜੀਆਂ ਸਾਡੀਆਂ ਹਮ ਖਿਆਲੀ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਹੈ, ਸੰਗਤ ਪਹੁੰਚੀ ਹੈ, ਜਿਹੜੀ ਕੌਮ ਹੁੰਦੀ ਹੈ, ਕੌਮ ਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਹੈ ਜਿਹੜੀਆਂ ਜਿਨ੍ਹਾਂ ਦਾ ਰੋਸ ਵਾਜਬ ਹੁੰਦਾ ਹੈ ਤੇ ਉਹਨੂੰ ਕਲੀਅਰ ਕਰਨ ਵਾਸਤੇ ਕੌਮ ਜਿਹੜੀ ਆ ਉਸ ਘਟਨਾ ਵਾਲੇ ਥਾਂ ਤੇ ਪਹੁੰਚਦੀ ਹੈ। ਜਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਇਹ ਪਹਿਲੀ ਵਾਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਕਮੇਟੀ ਨੇ ਇਹ ਸਾਬਤ ਕੀਤਾ ਹੈ ਕਿ ਉਹ ਜਿਹੜਾ ਅਠਾਰ੍ਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਕਿੰਨਾ ਜ਼ਹਿਰ ਉਗਲਦੇ ਆ। ਸੋ ਮੈਂ ਸਮਝਦਾ ਕਿ ਜੇ ਸਾਡੀਆਂ ਸੰਪਰਦਾਵਾਂ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਇਸ ਤਰ੍ਹਾਂ ਕਰਨਗੀਆਂ ਤੇ ਫਿਰ ਆਰਐਸਐਸ ਬੀਜੇਪੀ ਹਕੂਮਤ ਤਾਂ ਸਾਨੂੰ ਅੱਗੇ ਹੀ ਨਿਸ਼ਾਨੇ ਤੇ ਲਈ ਫਿਰਦੀ ਹੈ, ਫਿਰ ਸਾਨੂੰ ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਗੋਲਕਾਂ ਤਾਂ ਇਹਨਾਂ ਰੱਖੀਆਂ ਹੈ, ਕੌਮ ਦਾ ਪੈਸਾ ਇਹਨਾਂ ਨੂੰ ਚਾਹੀਦਾ ਹੈ, ਪਰ ਇਹਨਾਂ ਅੰਮ੍ਰਿਤ ਛਕਾਉਣਾ ਨਹੀਂ, ਇਹਨਾਂ ਨੇ ਨਸ਼ੇ ਵੱਲੋਂ ਬੰਦ ਨਹੀਂ ਕਰਨਾ। ਕੱਲੀਆਂ ਗੋਲਕਾਂ ਦੇ ਨਾਲ ਇਹਨਾਂ ਨੂੰ ਇਹ ਵੀ ਤਕਲੀਫ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਇਹ ਸਾਬਤ ਕਰਨਾ ਚਾਹੁੰਦੇ ਆ। ਸੋ ਇਹਨਾਂ ਨੇ ਕੱਲ੍ਹ ਦੀ ਪਰਸੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਤੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਆ, ਜਿਨ੍ਹਾਂ ਨੇ ਰੂਸ, ਬਰਤਾਨੀਆ ਤੇ ਭਾਰਤ ਦੀ ਗੌਰਮੈਂਟ ਨੂੰ ਮੂਧੇ ਮੂੰਹ ਮੋੜ ਕੇ ਬਹੱਤਰ ਘੰਟੇ ਉਹਨਾਂ ਨੇ ਮੁਕਾਬਲਾ ਕੀਤਾ ਤੇ ਬਹੱਤਰ ਗੋਲੀਆਂ ਆਪਣੇ ਸੀਨੇ 'ਚ ਖਾਧੀਆਂ। ਸੋ ਉਹਨਾਂ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ। ਐਸੇ ਮਹਾਨ ਸ਼ਹੀਦ ਨੇ ਉਹ ਤਰਜਮਾਨੀ ਕੀਤੀ ਜਿਹੜੀ ਛੇਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ। ਤੇ ਫਿਰ ਇਹੋ ਜਿਹੇ ਯੋਧੇ ਨੂੰ ਇੱਥੋਂ ਤਸਵੀਰ ਲਾਹ ਕੇ ਤੇ ਐਸ ਬੁਰੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਨੌਜਵਾਨ ਸੇਵਾ ਕਰਦੇ ਆ, ਬਾਬਾ ਸਰੂਪ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਨਿਸ਼ਕਾਮ ਸੇਵਾ ਜੋੜਿਆਂ ਦੀ, ਗੰਢਾਈ ਦੀ, ਪਾਲਸ਼ ਦੀ ਕਰਦੀ ਹੈ, ਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਉਹਨਾਂ ਦਾ ਟੈਂਟ ਪੁੱਟ ਕੇ ਸੁੱਟਿਆ ਹੈ ਕਿ ਇੱਥੇ ਨਹੀਂ ਲੱਗਣ ਦੇਣਾ, ਤੁਸੀਂ ਪਰਮਿਸ਼ਨ ਮਨਜ਼ੂਰੀ ਨਹੀਂ ਲਈ। ਤੇ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਕਹਿੰਦਾ ਨਹੀਂ ਲੱਗਣੀ ਚਾਹੀਦੀ। ਉਹ ਅਸੀਂ ਕਾਰਨ ਪੁੱਛਣ ਆਏ ਆ ਕਿ ਤੇਰਾ ਵੱਟ ਤੇ ਵਿਰੋਧ ਕੀ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ, ਜੇ ਹੈ ਤੇ ਫਿਰ ਕਲੀਅਰ ਕਰ ਕਿ ਤੁਹਾਡੇ ਨਾਂ ਨਾਲ ਸਿੰਘ ਲੱਗਦਾ ਏ ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਿੰਘ ਨਾਲ ਸ਼ੇਰ ਦਾ ਰੱਖਿਆ ਹੈ, ਤੇ ਜੇ ਤੁਹਾਨੂੰ ਸ਼ੇਰ ਦੇ ਨਾਂ ਤੋਂ, ਸ਼ੇਰ ਦੀ ਤਸਵੀਰ ਤੋਂ ਇੰਨਾ ਡਰ ਹੈ ਤੇ ਫਿਰ ਸਾਡਾ ਕੋਈ ਇੱਥੋਂ ਦਾ ਜਿਹੜਾ ਉਹ ਕਾਂਗਰਸ ਜਾਂ ਦੂਜੇ ਤੀਜੇ ਗੁੱਸੇ ਨਾ ਹੋ ਜਾਣ, ਤੇ ਫਿਰ ਇੱਥੋਂ ਦੀਆਂ ਗੋਲਕਾਂ ਦੀ ਦਾਅਵੇਦਾਰੀ ਤੁਸੀਂ ਕਰਦੇ ਹੋ। ਤੁਸੀਂ ਕਹਿੰਦੇ ਹੋ ਕਿ ਕੌਮ ਕੀ ਲੱਗਦੀ ਹੈ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਸਾਡਾ ਹੈ। ਅੱਜ ਕੌਮ ਇੱਥੇ ਆਈ ਹੈ, ਇਹਨਾਂ ਨੂੰ ਆਣ ਕੇ ਜਵਾਬ ਦੇਣਾ ਚਾਹੀਦਾ ਵੀ ਕੌਮ ਨੂੰ ਕੀ ਲੱਗਦੀ ਹੈ। ਕੌਮ ਤਿੰਨ ਦਿਨ ਤੋਂ ਇੱਥੇ ਆਪਣਾ ਦਸਵੰਧ ਕੱਢ ਕੇ ਆਪਣੀ ਨਿਸ਼ਕਾਮ ਸੇਵਾ ਪਿੰਡਾਂ ਤੋਂ ਲੰਗਰ ਪਕਾ ਪਕਾ ਕੇ ਲਿਆ ਕੇ ਕਰ ਰਹੀ ਹੈ। ਸੋ ਇਹਨਾਂ ਨੂੰ ਇਹ ਦੱਸਣਾ ਪਊਗਾ ਵੀ ਕੌਮ ਦੇ ਵਿੱਚ ਤੇ ਤੁਹਾਡੇ ਗੁਰਦੁਆਰੇ 'ਚ ਫਰਕ ਕੀ, ਅੰਤਰ ਕੀ ਹੈ, ਉਹ ਵੀ ਹਿਸਾਬ ਕਿਤਾਬ ਜਿਹੜਾ ਜ਼ਰੂਰੀ ਲੈਣਾ ਹੈ। ਦੂਜੀ ਗੱਲ, ਅੱਜ ਪਹਿਲੀ ਵਾਰ ਬਾਉਂਸਰ ਜਿਹੜੇ ਕਿਰਾਏ ਤੇ ਰੱਖੇ, ਉਹ ਇੱਥੇ ਸਾਨੂੰ ਵੇਖਣ ਨੂੰ ਮਿਲੇ ਆ ਕਿ ਉਹ ਬੀਬੀਆਂ ਵੀ ਬਾਉਂਸਰ ਆ ਤੇ ਬ- ਮੁੰਡੇ ਵੀ, ਜਿਨ੍ਹਾਂ ਦੇ ਪਤਤ ਹੈ, ਜਿਹੜੇ ਅੰਮ੍ਰਿਤ ਤੋਂ ਰਹਿਤ ਹੈ, ਜਿਨ੍ਹਾਂ ਨੇ ਗੁਰਸਿੱਖੀ ਵਾਲਾ ਜੀਵਨ ਅਜੇ ਨਹੀਂ ਗ੍ਰਹਿਣ ਕੀਤਾ, ਉਹ ਲੋਕਾਂ ਦੀ ਉੱਥੇ ਬਾਉਂਸਰ ਬਣ ਕੇ ਅੱਗੇ ਖੜੇ ਆ। ਸੋ ਇਹ ਜਿਹੜੀਆਂ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਤੇ ਫਿਰ ਉਹ ਟਾਸਕ ਫੋਰਸ ਜਿਹੜੀ ਛੇ ਜੂਨ ਨੂੰ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਅ, ਸਾਡੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਹਾੜੇ ਤੇ ਵਰਤਦੇ ਆ, ਤੇ ਇਹ ਉਹ ਟਾਸਕ ਫੋਰਸ ਲੈ ਆਉਂਦੇ, ਕਮ ਸੋ ਕਮ ਉਹ ਸਾਬਤ ਸੂਰਤ ਤਾਂ ਹੈਗੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਇੱਥੇ ਵੇਖਣ ਨੂੰ ਮਿਲੀਆਂ ਹੈ। ਇੱਥੇ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਲੰਗਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਕੇ ਉਹ ਤਸਵੀਰ ਦਾ ਚਿਹਰਾ ਜਿਹੜਾ ਲੋਪ ਕੀਤਾ ਗਿਆ ਸੀ। ਅੱਜ ਸਾ- ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਉਹ ਤਸਵੀਰ ਫੇਰ ਓਪਨ ਕੀਤੀ ਹੈ। ਉਸ ਤੋਂ ਗਾੜੀ ਉਸ ਤੋਂ ਗਾੜੀ ਇਹਨਾਂ ਨੇ ਇਹ ਜਿਹੜਾ ਅੱਜ ਅਸੀਂ ਸੰਗਤਾਂ ਨੇ ਸਾਰੀ ਸਹਿਮਤੀ ਨਾਲ, ਮੇਰੇ ਨਾਲ ਸਤਿਕਾਰ ਕਮੇਟੀ ਦੇ ਮੁਖੀ ਭਾਈ ਰਣਜੀਤ ਸਿੰਘ ਜੀ ਉਦੋਂ ਗਏ ਤੇ ਨਾਲ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਮੀਆਂਪੁਰ, ਨਾਲ ਸਾਡੇ ਜਸਵੀਰ ਸਿੰਘ ਬੱਟੜੇ, ਚਾਨਣ ਸਿੰਘ ਘਰਿਆਲਾ ਤੇ ਮੇਰੇ ਨਾਲ ਨੰਬਰਦਾਰ ਜੀ ਤੇ ਕਲਗੀਧਰ ਟਰਸਟ ਦੇ ਬਾਬਾ ਬੁੱਢਾ ਸਿੰਘ ਜੀ, ਜਿੰਨੀਆਂ ਵੀ ਇੱਥੇ ਮਤਲਬ ਹਮਖਿਆਲੀ ਜਥੇਬੰਦੀਆਂ ਆਈਆਂ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਇੱਕ ਤਾਂ ਜਿਹੜੇ ਬਾਉਂਸਰਾਂ ਨੇ ਸਾਡੇ ਵੀਰਾਂ ਦਾ ਅਪਮਾਨ ਕੀਤਾ ਹੈ ਤੇ ਸੰਤਾਂ ਦੀ ਤਸਵੀਰ ਸੁੱਟੀ ਹੈ, ਉਹ ਗਲਤੀ ਮੰਨਣ। ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਕਮੇਟੀ ਹੈ, ਉਹਨਾਂ ਤੇ ਪ੍ਰਸ਼ਾਸਨ ਨੂੰ ਅੱਜ ਦਰਖਾਸਤ ਦੇਵਾਂਗੇ, ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤਾਂ ਕਿ ਹੋਰ ਸਾਲਾਨਾ ਜੋੜ ਮੇਲਿਆਂ ਤੇ ਸੰਤਾਂ ਦੀ ਤਸਵੀਰ ਨੂੰ ਇਸ ਤਰੀਕੇ ਨਾਲ ਨਾ ਲਾਇਆ ਜਾਏ। ਇਹ ਤਸਵੀਰ ਸੌਖੀ ਨਹੀਂ ਮਿਲੀ। ਇਹ ਤਸਵੀਰ ਨੂੰ ਲੈਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਚਾਲੀ ਸਾਲ ਦਾ ਆਪਣਾ ਮਿੱਝ ਤੇ ਹੱਡੀਆਂ ਦਾ ਚੂਨਾ ਪਾ ਕੇ ਇਹ ਤਸਵੀਰ ਸੁਪਰੀਮ ਕੋਰਟ ਚੋਂ ਲਈ ਹੈ। ਇਹ ਸੌਖੀ ਨਹੀਂ ਮਿਲੀ, ਉਹਨਾਂ ਨੇ ਆਪਣਾ ਸਾਰਾ ਕੁਝ ਨਿਛਾਵਰ ਕੀਤਾ ਹੈ। ਤੇ ਇਸ ਕਰਕੇ ਇੱਕ ਬੰਦਾ ਜਾਂ ਇੱਕ ਗੁਰਸਿੱਖ ਵੀ ਨਹੀਂ ਜਿਹੜਾ ਉਹ ਕੈਪਰੀ ਪਾ ਕੇ ਲੰਗਰ ਦੇ ਵਿੱਚ ਘੁੰਮਦਾ ਹੈ, ਉਹ ਬੰਦਾ ਕਵੇ ਕਿ ਤਸਵੀਰ ਲਾਹ ਦੇਣੀ ਆ, ਇਹ ਬਿਲਕੁਲ ਨਹੀਂ ਸਾਨੂੰ ਬਰਦਾਸ਼ਤ ਤੇ ਕੌਮ ਇਹਨੂੰ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੀ। ਤੇ ਅਸੀਂ ਕਾਰਵਾਈ ਕਰਾ ਕੇ ਅਗਲਾ ਜਿਹੜਾ, ਜੇ ਇਹ ਕਾਰਵਾਈ ਕੱਲ੍ਹ ਤੱਕ ਨਹੀਂ ਕਰਦੇ ਤੇ ਪਰਸੋਂ ਆਪਣੀਆਂ ਕ- ਜਿਹੜੀਆਂ ਜਥੇਬੰਦੀਆਂ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੀਆਂ।
ਕੋਈ ਕਮੇਟੀ ਦੇ ਮੈਨੇਜਮੈਂਟ ਨੇ ਤੁਹਾਡੇ ਨਾਲ ਜਥੇਦਾਰ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦਸ ਵਜੇ ਤੋਂ ਲੈ ਕੇ ਇੱਥੇ ਬੈਠੇ ਆ, ਕੋਈ ਕਮੇਟੀ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ। ਕੱਲ੍ਹ ਨੂੰ ਜਦੋਂ ਰੋਡ ਜਾਮ ਹੋ ਗਿਆ, ਫਿਰ ਪ੍ਰਸ਼ਾਸਨ ਨੇ ਵੀ ਕਹਿਣਾ ਹੈ ਅਸੀਂ ਕਾਰਵਾਈ ਕਰ ਦੇਣੀ ਸੀ, ਫਿਰ ਕਮੇਟੀ ਨੇ ਵੀ ਕਹਿਣਾ ਸੀ ਅਸੀਂ ਮਸਲਾ ਹੱਲ ਕਰ ਲੈਣਾ ਸੀ। ਅੱਜ ਦਸ ਵਜੇ ਤੋਂ ਇੱਥੇ ਸੰਗਤਾਂ ਬੈਠੀਆਂ, ਵੇਖੋ ਕਿੰਨੀ ਵੱਡੀ ਗਿਣਤੀ 'ਚ, ਤੇ ਅੱਜ ਕਮੇਟੀ ਵੀ ਮੂਕ ਦਰਸ਼ਨ ਪਾ ਕੇ ਅੰਦਰ ਬੈਠੀ ਹੈ ਤੇ ਪ੍ਰਸ਼ਾਸਨ ਨੂੰ ਸਵੇਰ ਦਾ ਤਿੰਨ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਹੈ, ਐਸਐਚਓ ਸਾਹਿਬ ਨੂੰ ਕਰ ਦਿੱਤਾ ਹੈ ਕਿ ਇੱਥੇ ਸਾਨੂੰ ਦੱਸੋ ਕਿ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰ ਨਾਲ ਜੁੜੀਆਂ ਹੈ, ਤੇ ਜੇ ਤਸਵੀਰ ਨੂੰ ਇਹ ਲੋਪ ਕਰਨਗੇ ਤੇ ਫਿਰ ਇਹ ਕਹਿਣਗੇ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ। ਇਹ ਗੁਰਦੁਆਰਾ ਕੌਮ ਦਾ ਹੈ ਤੇ ਕੌਮ ਇੱਥੇ ਆਣ ਕੇ ਹਿਸਾਬ ਕਿਤਾਬ ਲੈਣ ਵਾਸਤੇ ਆਈ ਹੈ। ਇਹ ਜ਼ਰੂਰ ਸਾਨੂੰ ਦੱਸਣਾ ਪਊਗਾ ਤੇ ਬਣਦੀ ਕਾਰਵਾਈ ਕਰਨੀ ਪਊ।
ਹੁਣ ਸੰਤਾਂ ਦੀਆਂ ਫੋਟੋਆਂ ਲਗਾ ਰਹੇ ਤੁਸੀਂ ਇੱਥੇ?
ਇੱਥੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤੇ ਜਿਹੜੇ ਬੰਦੀ ਸਿੰਘ ਹੈ ਇੱਥੇ ਉਹਨਾਂ ਦੀ ਸਾਰਿਆਂ ਦੀ ਤਸਵੀਰਾਂ ਲੱਗਣੀਆਂ ਹੈ ਤੇ ਅੱਜ ਲਾ ਕੇ ਜਾਣਾ ਹੈ। ਜੇ ਕਿਸੇ ਨੇ ਰੋਕਣਾ ਤੇ ਸਾਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਹੈ ਵੀ ਸਾਨੂੰ ਰੋਕਣਾ ਹੈ ਤੇ ਸਾਨੂੰ ਅੱਜ ਦੱਸੋ, ਨਹੀਂ ਤੇ ਅਸੀਂ ਹੁਣ ਲਾ ਕੇ ਜਾਵਾਂਗੇ। ਤੇ ਹਰ ਸਾਲਾਨਾ ਜੋੜ ਮੇਲੇ ਤੇ ਪ੍ਰਦਰਸ਼ਨੀ ਲੱਗਿਆ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.